Himanshu Agarwal ਅਤੇ ਤਹਿਸੀਲਦਾਰ ਦੇ ਅਗਵਾਈ ਦੇ ਹੇਠ ਪੁਲਿਸ ਨੇ Samarawa ਦੇ ਬੱਸ ਸਟੈਂਡ ਨੇੜੇ ਪੈਲੇਸ ਦੇ ਅੰਦਰ ਗੈਰਕਾਨੂੰਨੀ ਤੌਰ ਤੇ ਬਣਾਏ ਗਏ ਨਿੱਜੀ ਨਸ਼ਾ ਛੁਡਾਊ ਕੇਂਦਰ ਤੇ ਛਾਪਾ ਮਾਰਿਆ, ਜਿੱਥੇ ਕਿ ਇੱਕ ਸੌ ਦੋ ਲੋਕਾਂ ਨੂੰ ਸੈਂਟਰ ਤੋਂ ਛੁੱਟੀ ਦੇ ਕੇ ਸਿਵਲ ਹਸਪਤਾਲ ਲਿਆਂਦਾ ਗਿਆ। ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ Garhshankar ਦੇ ਵਸਨੀਕ ਇੰਦਰਪਾਲ ਨੇ ਕਿਹਾ ਕਿ ਇਹ ਇੱਕ ਨਿੱਜੀ ਕੇਂਦਰ ਹੈ, ਜਿਸ ਦੇ ਵਿੱਚ ਵੀਹ ਤੋਂ ਪੱਚੀ ਲੋਕਾਂ ਦੇ ਰਹਿਣ ਦਾ ਪ੍ਰਬੰਧ ਸੀ, ਪਰ ਉੱਥੇ ਇੱਕ ਸੌ ਪੱਚੀ ਲੋਕਾਂ ਨੂੰ ਰੱਖਿਆ ਗਿਆ ਸੀ। ਜਿਹੜੇ ਕਿ ਲੋਕ ਆਪਣੀ ਲਤ ਛੁਡਾਉਣ ਦੇ ਲਈ ਛੋਟੇ ਜਿਹੇ ਹਾਲ ਦੇ ਵਿੱਚ ਆਏ ਸਨ, ਉਹਨਾਂ ਵਿੱਚੋਂ ਕੁਝ ਅੱਠ ਮਹੀਨਿਆਂ ਤੋਂ ਅਤੇ ਕੁਝ ਦੋ ਸਾਲਾਂ ਤੋਂ ਉੱਥੇ ਸਨ। ਡੀਸੀ ਅਤੇ ਪੁਲਿਸ ਨੇ ਛਾਪਾ ਮਾਰਿਆ। ਪੈਲੇਸ ਦੇ ਵਿੱਚ ਬਣੇ ਨਸ਼ਾ ਛੁਡਾਊ ਕੇਂਦਰ ਤੇ ਛਾਪਾ ਮਾਰਿਆ ਗਿਆ। ਇੱਕ ਕਮਰੇ ਦੇ ਵਿੱਚ ਪੱਚੀ ਲੋਕਾਂ ਦੀ ਬਜਾਏ ਇੱਕ ਸੌ ਪੱਚੀ ਮਰੀਜ਼ ਰੱਖੇ ਗਏ ਸਨ। ਸੋ ਐਮਡੀ ਸੁਖਵਿੰਦਰ ਸੁੱਖੀ ਦੇ ਵੀ ਗੰਭੀਰ ਦੋਸ਼ ਲੱਗੇ ਨੇ। ਉਪਲਬਧ ਨਹੀਂ ਦਵਾਈਆਂ ਹੁੰਦੀਆਂ ਸਨ, ਮਾਰ ਕੁਟਾਈ ਹੁੰਦੀ ਸੀ। ਇੱਕ ਸੌ ਦੋ ਲੋਕਾਂ ਨੂੰ ਸੈਂਟਰ ਤੇ ਸਿਵਲ ਹਸਪਤਾਲ ਦੇ ਵਿੱਚੋਂ ਲਿਆਂਦਾ ਗਿਆ। ਸੋ ਕੁਝ ਅੱਠ ਮਹੀਨਿਆਂ ਤੋਂ ਤੇ ਕੁਝ ਦੋ ਸਾਲਾਂ ਤੋਂ ਲੋਕ ਉੱਥੇ ਬੰਦ ਸਨ। ਦੱਸਦੇ ਕਿ ਇਹ ਨਸ਼ਾ ਛੁਡਾਊ ਕੇਂਦਰ ਤੇ ਛਾਪਾ ਮਾਰਿਆ ਗਿਆ, ਪੈਲੇਸ ਦੇ ਵਿੱਚ ਬਣਿਆ ਹੋਇਆ ਸੀ। ਐਮਡੀ ਸੁਖਵਿੰਦਰ ਸੁੱਖੀ ਤੇ ਗੰਭੀਰ ਦੋਸ਼ ਵੀ ਲਗਾਏ ਗਏ ਨੇ। ਸੋ ਮਾਰ ਕੁਟਾਈ ਹੁੰਦੀ ਸੀ, ਦਵਾਈਆਂ ਉਪਲਬਧ ਨਹੀਂ ਸਨ ਹੁੰਦੀਆਂ। ਸੋ ਇੱਕ ਕਮਰੇ ਦੇ ਵਿੱਚ ਪੱਚੀ ਲੋਕਾਂ ਦੀ ਥਾਂ ਸੀ ਤੇ ਇੱਥੇ ਇੱਕ ਸੌ ਪੱਚੀ ਲੋਕਾਂ ਨੂੰ ਰੱਖਿਆ ਗਿਆ ਸੀ। ਕੁਝ ਅੱਠ ਮਹੀਨਿਆਂ ਤੋਂ ਤੇ ਕੁਝ ਦੋ ਸਾਲਾਂ ਤੋਂ ਉੱਥੇ ਮੌਜੂਦ ਸਨ। ਇਸੇ ਖਬਰ ਤੇ ਫੋਨ ਲਾਈਨ ਤੇ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਨਰਿੰਦਰ, ਜਿਹੜਾ ਕਿ ਇਹ ਨਸ਼ਾ ਛੁਡਾਊ ਕੇਂਦਰ ਤੇ ਛਾਪਾ ਮਾਰਿਆ, ਕੀ ਕੁਝ ਹੋਰ ਜਾਣਕਾਰੀ ਮਿਲ ਪਾਈ ਹੈ?
ਹਾਂ ਬਿਲਕੁਲ, ਦੇਖੋ ਪਰਮਜੀਤ, ਗੱਲ ਕਰੀਏ ਤੇ ਦੇਰ ਰਾਤ ਦਾ ਮਾਮਲਾ ਹੈ ਜਿਹੜਾ ਕਿ ਸਮਰਾ ਪੈਲਸ ਦੇ ਵਿੱਚ ਇਨਲੀਗਲ ਜਿਹੜਾ ਵਾ ਨਸ਼ਾ ਛਡਾਊ ਕੇਂਦਰ ਚੱਲਦਾ ਪਿਆ ਸੀ, ਜਿਹਦੀ ਕਿ ਅਗਰ ਗੱਲ ਕਰੀਏ ਡੀਸੀ ਔਰ ਪੁਲਿਸ ਨੇ ਦੋਨਾਂ ਨੇ ਆਪਣਾ ਸੰਯੁਕਤ ਰੂਪ ਦੇ ਵਿੱਚ ਜਿਹੜੀ ਆ ਉੱਥੇ ਰੇਡ ਕੀਤੀ ਜਾਂਦੀ ਹੈ। ਉੱਥੇ ਜਿਹੜੇ ਨੇ ਜਿਹੜੇ ਕਮਰੇ ਨੇ ਉੱਥੇ ਦੇ ਪੱਚੀ ਲੋਕ ਜਿਹੜੇ ਨੇ ਨਸ਼ਾ ਛਡਾਊ ਜਿਹੜੇ ਨੇ ਲੋਕ ਰਹਿ ਸਕਦੇ ਨੇ, ਲੇਕਿਨ ਉੱਥੇ ਇੱਕ ਸੌ ਪੱਚੀ ਦੇ ਕਰੀਬ ਜਿਹੜੇ ਮਰੀਜ਼ ਸੀ ਜਿਹੜੇ ਅੰਦਰ ਹੈਗੇ ਸੀ, ਜਿਸ ਨੂੰ ਦੇਖਦੇ ਹੋਏ ਜਿਹੜਾ ਵਾ ਉਸੇ ਵੇਲੇ ਜਿਹੜਾ ਵਾ ਜਲੰਧਰ ਦੇ ਡੀਸੀ ਔਰ ਪੁਲਿਸ ਕਮਿਸ਼ਨਰ ਜਿਹੜੀ ਹੈ ਧਨਪ੍ਰੀਤ ਕੌਰ, ਉਹਨਾਂ ਨੇ ਐਕਸ਼ਨ ਲਿਆ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਉੱਥੋਂ ਦੀ ਮਾਲਕ ਸੁਖਵਿੰਦਰ ਸੁੱਖੀ ਹੈ, ਜਿਹਦੇ ਤੇ ਆਰੋਪ ਲੱਗਦੇ ਨੇ, ਉਹ ਉਹਨਾਂ ਉੱਤੇ ਇਹ ਆਰੋਪ ਲਗਾਏ ਗਏ ਨੇ ਕਿ ਉੱਥੇ ਨਾ ਤੇ ਦਵਾਈਆਂ ਦਿੱਤੀਆਂ ਜਾਂਦੀਆਂ ਸੀ, ਜਿਹੜੇ ਲੋਕ ਉੱਥੇ ਦਾਖਲ ਜਿਹੜੇ ਮਰੀਜ਼ ਉਹਨਾਂ ਨੂੰ ਇਹ ਆਰੋਪ ਲਗਾਏ ਗਏ ਨੇ ਉਹਨਾਂ ਵੱਲੋਂ ਨਾ ਤਾਂ ਉੱਥੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ, ਨਾ ਹੀ ਉਹਨਾਂ ਦਾ ਜਿਹੜੇ ਸਹੀ ਇਲਾਜ ਹੁੰਦਾ, ਤੇ ਜਦਕਿ ਉੱਥੇ ਉਹਨਾਂ ਦੇ ਨਾਲ ਮਾਰਕੁੱਟ ਵੀ ਕੀਤੀ ਜਾਂਦੀ ਹੈ। ਇੱਥੋਂ ਤੱਕ ਦੇ ਗੰਭੀਰ ਆਰੋਪ ਜਿਹੜੇ ਉਹਦੇ ਤੇ ਲੱਗੇ ਨੇ। ਜਿਹੜੀ ਉੱਥੋਂ ਦੀ ਮਾਲਕ ਸੁਖਵਿੰਦਰ ਸੁੱਖੀ ਹੈ ਉਹ ਉੱਥੋਂ ਫਰਾਰ ਹੈਗੀ ਹੈ, ਪੁਲਿਸ ਉਹਦੀ ਜਿਹੜੀ ਹੈ ਭਾਲ ਕਰਦੀ ਪਈ ਹੈ। ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਇਹਦੇ ਉੱਤੇ ਅਗਰ ਜਿਹੜਾ ਸਮਰਾ ਪੈਲਸ ਦੇ ਵਿੱਚ ਜਿਹੜਾ ਨਸ਼ਾ ਛਡਾਊ ਕੇਂਦਰ ਚੱਲਦਾ ਪਿਆ ਸੀ, ਕਿਤੇ ਨਾ ਕਿਤੇ ਰਾਜਨੀਤਿਕ ਆਸ਼ੀਰਵਾਦ ਵੀ ਉਹਦੇ ਉੱਤੇ ਜਿਹੜਾ ਦੇਖਣ ਨੂੰ ਮਿਲਿਆ ਕਿ ਜਦੋਂ ਪੁਲਿਸ ਦੇ ਉੱਤੇ ਰੇਡ ਹੁੰਦੀ ਹੈ ਤੇ ਉਸ ਵੇਲੇ ਜਿਹੜੇ ਨੇ ਰਾਜਨੀਤਿਕ ਨੇਤਾਵਾਂ ਦੇ ਫੋਨ ਪੁਲਿਸ ਨੂੰ ਆਉਣੇ ਸ਼ੁਰੂ ਹੋ ਜਾਂਦੇ ਨੇ ਵੀ ਤੁਸੀਂ ਇੱਥੋਂ ਜਿਹੜੇ ਨੇ ਚਲੇ ਜਾਓ।
ਜੀ
ਤੇ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਦੂਸਰੀ ਜਿਹੜੀ ਵਿਰੋਧੀ ਧਿਰ ਦੀ ਪਾਰਟੀ ਹੈ ਉਹਨਾਂ ਵੱਲੋਂ ਦਬਾਅ ਬਣਾਇਆ ਜਾਂਦਾ ਤੇ ਉਸ ਤੋਂ ਬਾਅਦ ਜਿਹੜੇ ਨੇ ਪੁਲਿਸ ਜਿਹੜੀ ਆਪਣੀ ਕਾਰਵਾਈ ਕਰਕੇ ਇਹਨਾਂ ਨੂੰ ਜਿਹੜੀ ਹੈ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਜਾਂਦੀ ਹੈ। ਸੌ ਦੇ ਕਰੀਬ ਜਿਹੜੇ ਨੇ ਉੱਥੋਂ ਜਿਹੜੇ ਮਰੀਜ਼ ਕੱਢੇ ਜਾਂਦੇ ਨੇ, ਜਿਨ੍ਹਾਂ ਨੂੰ ਕਿ ਜਲੰਧਰ ਦੇ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਵਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਉੱਥੋਂ ਸਿਵਲ ਹਸਪੀਟਲ ਦੇ ਵਿੱਚ ਇੰਨੀ ਜਗ੍ਹਾ ਨਾ ਹੋਣ ਕਰਕੇ ਉਹਨਾਂ ਨੂੰ ਉੱਥੋਂ ਇਹ ਜਿਹੜਾ ਵਾ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਵਾ ਭੇਜ ਦਿੱਤਾ ਜਾਂਦਾ ਵਾ। ਸਭ ਤੋਂ ਸਾਡੇ ਨਾਲ ਜਿਹੜੇ Garhshankar ਦੇ ਰਹਿਣ ਵਾਲੇ ਇੰਦਰਪਾਲ ਨੇ ਦੱਸਿਆ ਸੀ ਕਿ ਉਹ ਇੱਕ ਪ੍ਰਾਈਵੇਟ ਸੈਂਟਰ ਹੈ ਜਿੱਥੇ ਵੀਹ ਤੋਂ ਪੱਚੀ ਲੋਕ ਦੀ ਰਹਿਣ ਦੀ ਜਿਹੜੀ ਆ ਉੱਥੇ ਕਪੈਸਿਟੀ ਹੈਗੀ ਸੀ, ਪਰ ਉਹਨਾਂ ਕਿਹਾ ਕਿ ਉੱਥੇ ਇੱਕ ਸੌ ਪੱਚੀ ਦੇ ਕਰੀਬ ਲੋਕ ਜਿਹੜੇ ਨੇ ਦਾਖਲ ਸੀ ਮਰੀਜ਼, ਜਿਨ੍ਹਾਂ ਨੂੰ ਨਸ਼ਾ ਛੱਡਣ ਵਾਸਤੇ ਉੱਥੇ ਜਿਹੜਾ ਵਾ ਰੱਖਿਆ ਜਾਂਦਾ ਸੀ।
ਜੀ
ਔਰ ਸਭ ਤੋਂ ਵੱਡੀ ਗੱਲ ਉਹਨੇ ਕਿਹਾ ਕਿ ਉੱਥੇ ਜਿਹੜੇ ਨੇ ਮਾਰਕੁੱਟ ਕੀਤੀ ਜਾਂਦੀ ਸੀ, ਜਿਹੜੀ ਦਵਾਈਆਂ ਜਿਹੜੀਆਂ ਨਸ਼ਾ ਛਡਾਉਣ ਵਾਸਤੇ ਉੱਥੇ ਨਹੀਂ ਸੀ ਦਿੱਤੀਆਂ ਜਾਂਦੀਆਂ, ਔਰ ਉਹਨਾਂ ਕੋਲੋਂ ਜਿਹੜੇ ਨੇ ਕਈ ਤਰ੍ਹਾਂ ਦੇ ਉੱਥੇ ਇਨਲੀਗਲ ਕੰਮ ਵੀ ਕਰਵਾਏ ਜਾਂਦੇ ਸੀ, ਜਿਹੜੇ ਕਿ ਉਹਨਾਂ ਨੇ ਜਿਹੜੀ ਉੱਥੋਂ ਦੀ ਜਿਹੜੀ ਐਮਡੀ ਸੁਖਵਿੰਦਰ ਸੁੱਖੀ ਦੇ ਉੱਤੇ ਜਿਹੜੇ ਨੇ ਦੋਸ਼ ਲਾਏ ਨੇ। ਤੇ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਨਸ਼ਾ ਛਡਾਊ ਕੇਂਦਰ ਦੀ ਆੜ ਦੇ ਵਿੱਚ ਹੁਣ ਪੁਲਿਸ ਨੂੰ ਵੀ ਸ਼ੱਕ ਹੈ ਕਿ ਉੱਥੇ ਜਿਹੜਾ ਨਸ਼ਾ ਛਡਾਊ ਕੇਂਦਰ ਚੱਲ ਰਿਹਾ ਸੀ, ਉਹਦੀ ਆੜ ਦੇ ਵਿੱਚ ਹੋਰ ਵੀ ਜਿਹੜੇ ਨੇ ਉੱਥੇ ਜਿਹੜੇ ਨੇ ਕਈ ਤਰ੍ਹਾਂ ਦੇ ਇਨਲੀਗਲ ਕੰਮ ਹੋਣ ਦੀ ਸੰਭਾਵਨਾ ਜਿਹੜੀ ਹੈ ਦੱਸੀ ਜਾ ਰਹੀ ਹੈ। ਔਰ ਪੁਲਿਸ ਦਾ ਇਹ ਕਹਿਣਾ ਵਾ ਕਿ ਅਸੀਂ ਹੁਣ ਜਿਹੜਾ ਵਾ ਜਲਦੀ ਜਿਹੜੀ ਉਹਦੀ ਐਮਡੀ ਸੁਖਵਿੰਦਰ ਸੁੱਖੀ ਹੈ, ਜਿਹੜੀ ਕਿ ਇਹ ਨਸ਼ਾ ਛਡਾਊ ਕੇਂਦਰ ਚਲਾਉਂਦੀ ਸੀ, ਹੁਣ ਅਸੀਂ ਉਹਦੀ ਭਾਲ ਕਰ ਰਹੇ ਹਾਂ, ਉਹਨੂੰ ਜੇ ਜਲਦ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ ਤੇ ਉਸ ਤੋਂ ਬਾਅਦ ਉਹਦੇ ਕੋਲੋਂ ਜਿਹੜੀ ਹੈ ਪੁੱਛਗਿੱਛ ਕੀਤੀ ਜਾਏਗੀ ਕਿ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦੀ ਵੀ ਪੁਲਿਸ ਨੂੰ ਜਿਹੜੀ ਹੈ ਸ਼ੰਕਾ ਹੈਗੀ ਹੈ।
ਜੀ
ਔਰ ਪੁਲਿਸ ਦਾ ਔਰ ਡੀਸੀ ਦਾ ਇਹ ਕਹਿਣਾ ਵਾ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਨਸ਼ਾ ਛਡਾਊ ਕੇਂਦਰ ਉਹਨਾਂ ਉੱਤੇ ਜਿਹੜੀ ਹੈ ਕਾਰਵਾਈ ਕਰਾਂਗੇ, ਕਿਸੇ ਨੂੰ ਵੀ ਜਿਹੜਾ ਵਾ ਬਖਸ਼ਿਆ ਨਹੀਂ ਜਾਏਗਾ ਤੇ ਨਾ ਕੋਈ ਰਾਜਨੀਤਿਕ ਦਬਾਅ ਇਹਦੇ ਉੱਤੇ ਜਿਹੜਾ ਵਾ ਝੱਲਿਆ ਜਾਏਗਾ। ਜੀ ਪਰਮਜੀਤ।
ਜੀ ਬਿਲਕੁਲ ਇੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਡੀਸੀ ਅਤੇ ਪੁਲਿਸ ਨੇ ਛਾਪਾ।
ਇਹ ਆ, ਉਹ ਆ, ਅਸੀਂ ਜੇ ਕਹਿੰਦੇ ਆ ਕਿ ਘਰੋਂ ਪੈਸੇ ਆਉਂਦੇ, ਕਹਿੰਦੇ ਤੁਸੀਂ ਦਿੰਦੇ ਆ, ਤੁਹਾਡੇ ਘਰ ਦੇ ਦਿੰਦੇ ਆ।
ਸਾਰਾ ਕੁਛ ਇਹਨਾਂ ਨੇ ਕੋਲ ਰੱਖਿਆ ਆ, ਮੇਰਾ ਫੋਨ ਵੀ ਇਹਨਾਂ ਦੇ ਕੋਲ ਆ, ਮੇਰਾ ਜੋ ਮੇਰੇ ਪਾਇਆ ਸੀ ਸਾਰਾ ਕੁਛ ਇਹਨਾਂ ਦੇ ਕੋਲ ਆ।
ਤੇ ਤੁਸੀਂ ਕਿਸੇ ਤਰੀ
ਸਾਨੂੰ ਕੋਈ ਚੀਜ਼ ਨਹੀਂ ਮਿਲੀ ਹੈਗੀ।
ਨਹੀਂ, ਫਿਰ ਕੈਨੇਡਾ ਤੋਂ ਤੇਈ ਸਾਲ ਬਾਅਦ ਆਏ, ਤੁਹਾਡੀ ਕਿਸੇ ਨਾਲ ਦੁਸ਼ਮਣੀ ਸੀਗੀ ਵੀ ਤੁਹਾਨੂੰ ਲੈ ਆਏ ਉੱਥੋਂ ਚੱਕ ਕੇ?
ਉਹ ਛੱਡੋ, ਸਾਡੀ ਪਰਸਨਲ ਗੱਲ ਆ ਜੀ। ਗੱਲ ਕਰੋ ਜਿਹੜੀ ਸਾਨੂੰ ਧੱਕੇ ਨਾਲ ਚੱਕ ਕੇ ਲਗਾਇਆ, ਝੂਠ ਬੋਲ ਕੇ ਲੈ ਕੇ ਗਏ ਆ, ਉਹ ਕੰਮ ਗਲਤ ਸੀਗਾ। ਇਹਨਾਂ ਦੇ ਕੋਲ ਲਾਇਸੈਂਸ ਚਾਹੀਦਾ।
ਨਹੀਂ, ਪਰ ਡੀ de-addiction ਸੈਂਟਰ ਦੇ ਵਿੱਚ ਲੈ ਕੇ ਜਾਣ ਲਈ ਨਾ ਭਾਜੀ ਬਹੁਤ ਵੱਡੀ ਅਥਾਰਟੀ ਚਾਹੀਦੀ ਹੁੰਦੀ ਹੈ। ਮੈਂ ਤਾਂ ਤੁਹਾਨੂੰ ਪੁੱਛ ਰਿਹਾ ਵੀ ਜੇ ਤੁਹਾਡੇ ਨਾਲ ਧੱਕਾ ਹੋਇਆ, ਤੁਸੀਂ ਖੁੱਲ੍ਹ ਕੇ ਬੋਲ ਸਕਦੇ ਹੋ ਵੀ ਕੀ ਤੁਹਾਡੇ ਨਾਲ ਧੱਕਾ ਹੋਇਆ।
ਧੱਕਾ ਹੀ ਹੋਇਆ ਭਾਜੀ, ਤਾਂ ਹੀ ਤਾਂ ਹੁਣ ਸਾਨੂੰ ਛੱਡਣ ਲੱਗੇ।
ਨਹੀਂ, ਤੁਸੀਂ ਕਹਿ ਰਹੇ ਨਾ ਪਰਸਨਲ ਗੱਲ ਹੈ, ਉਹ ਤੁਸੀਂ ਖੁੱਲ੍ਹ ਕੇ ਦੱਸ ਸਕਦੇ ਹੋ।
ਉਹ ਜੀ ਮੈਂ ਤੇਈ ਸਾਲ ਬਾਅਦ ਕੈਨੇਡਾ ਤੋਂ ਆਇਆ ਸੀਗਾ, ਮੇਰੇ ਉੱਥੇ ਕੇਸ ਕੂਸ ਚੱਲਦੇ ਸੀ, ਮੈਂ ਡਿਪੋਰਟ ਹੋ ਗਿਆ ਸੀਗਾ ਕੈਨੇਡਾ ਤੋਂ ਤੇਈ ਸਾਲ ਬਾਅਦ।
ਹੂੰ ਹੂੰ ਹੂੰ
ਤੇ ਮੁੜ ਕੇ ਘਰਦਿਆਂ ਨੇ ਇੱਦਾਂ ਹੀ ਇੱਥੇ ਮਾੜਾ ਮੋਟਾ ਖਾਣ ਪੀਣ ਲੱਗ ਪਿਆ ਤੇ ਘਰਦਿਆਂ ਨੇ ਅਹ, ਬਚਾ ਲਈ।
ਨਹੀਂ, ਕੀ ਖਾਣ ਕੀ ਖਾਣ ਪੀਣ ਲੱਗ ਗਏ?
ਉਹਨਾਂ ਨੂੰ ਨਹੀਂ ਪਤਾ ਸੀਗਾ, ਸਾਡੇ ਘਰਦਿਆਂ ਨੂੰ ਨਹੀਂ ਇਹ ਗੱਲ ਪਤਾ ਸੀਗਾ ਵੀ ਇਹ ਕੁੱਟਦੇ ਮਾਰਦੇ ਆ ਇਦਾਂ ਵੀ ਆਹ ਗੱਲਬਾਤ ਆ। ਖਾਣ ਨੂੰ ਸਿਰਫ ਜਿਵੇਂ ਦਾਲ ਸਾਡੀ ਪਾ- ਪਾਣੀ ਵਾਲੀ ਦਾਲ ਹੁੰਦੀ ਸੀਗੀ।
ਨਹੀਂ, ਤੁਸੀਂ ਕੀ ਖਾਣ ਪੀਣ ਖਾਣ ਪੀਣ ਕੀ ਲੱਗ ਗਏ ਸੀਗੇ? ਤੁਸੀਂ ਕਿਹਾ ਨਾ ਵੀ ਕੈਨੇਡਾ ਤੋਂ ਆ ਕੇ ਮੈਂ ਇੱਥੇ ਖਾਣ ਪੀਣ ਲੱਗ ਗਿਆ ਸੀ।
ਖਾਣ ਮੈਂ ਫੀਮ ਖਾਂਦਾ ਜੀ ਬਸ।
ਅੱਛਾ, ਤਾਂ ਤੁਹਾਨੂੰ de-addiction ਸੈਂਟਰ 'ਚ ਰੱਖਿਆ ਸੀਗਾ, ਉਹ ਇਲੀਗਲ ਸੀ?
ਹਾਂਜੀ, ਇਲੀਗਲ ਇਲੀਗਲ ਆ ਭਾਜੀ, ਜਦੋਂ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਗਏ। ਅਸੀਂ ਓਵਰ ਅਠਾਰਾਂ ਆ, ਅਸੀਂ ਕੋਈ ਨਿਆਣੇ ਨਹੀਂ ਹੈਗੇ।
ਹੂੰ ਹੂੰ ਨਹੀਂ, ਬਟ ਉਹ ਉਹ de-addiction ਸੈਂਟਰ ਇਲੀਗਲ ਆ।
ਜੇ ਅਸੀਂ ਨਹੀਂ ਕੋਈ ਛੱਡਣਾ ਸੀ, ਨਹੀਂ ਕੋਈ ਛੱਡਣਾ, ਹੁਣ ਹੁਣ ਕਿਹੜਾ ਛੱਡਣਾ ਸੀ?
हम्म
ਸੋ ਮੈਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਹੈ ਕਿ ਕੁਝ de-addiction ਸੈਂਟਰ ਤੋਂ ਇੱਥੇ ਪੇਸ਼ੈਂਟਸ ਜਿਹੜੇ ਆ ਇੱਥੇ ਸ਼ਿਫਟ ਕੀਤੇ ਗਏ ਆ। So to prevent any law and order situation ਮੈਨੂੰ ਇੱਥੇ ਭੇਜਿਆ ਗਿਆ ਵਾ, ਤਾਂ ਉਹਦੀ ਅਸੀਂ ਪੂਰੀ ਇਨਸਪੈਕਸ਼ਨ ਕੀਤੀ ਹੈ ਤੇ ਐਡਿਕੁਏਟ ਫੋਰਸ ਇੱਥੇ ਡਿਪਲੋਇਡ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਇਸ਼ੂ ਨਾ ਆਵੇ।
हम्म अभी आप सिचुएशन देख के आए हैं अंदर, तो कितने लोग आपसे बातचीत हुई है या क्या बताया उन्होंने?
ਉਹ ਸਾਰੇ ਸਿਵਲ ਹਸਪੀਟਲ ਦੀ ਹੀ ਜੁਰਿਸਡਿਕਸ਼ਨ ਹੈ ਜੀ। ਮੈਂ ਸਿਰਫ ਪੁਲਿਸ ਦਾ ਮੁਆਇਨਾ ਕਰਨ ਆਇਆ ਸੀਗਾ ਕਿ ਸਾਡੀ ਫੋਰਸ ਐਡਿਕੁਏਟਲੀ ਤੈਨਾਤ ਹੈ ਕਿ ਨਹੀਂ, ਤੇ ਸੈਕੰਡਲੀ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਇਸ਼ੂ ਤਾਂ ਨਹੀਂ ਹੈ, ਜੋ ਕਿ ਨਾਰਮਲ ਹੈ, ਪੀਸਫੁਲ ਹੈ ਸਿਚੁਏਸ਼ਨ।
हम्म।